ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 55 ਅੰਗ ਤੋਂ ਸੰਥਿਆ ਆਰੰਭ ਕਰ ਰਹੇ ਹਾਂ। ਸਤਿਨਾਮ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਮਛਲੀ ਜਾਲ ਨਾ ਜਾਣਿਆ, ਸਰ ਖਾਰਾ ਅਸਗਾਹ। ਅਤ ਸਿਆਣੀ ਸੋਹਣੀ, ਕਿਉ ਕੀਤੋ ਵੇਸਾਹ। ਕੀਤੇ ਕਾਰਣ ਪਾਕੜੀ, ਕਾਲ ਨਾ ਟਲੈ ਸਿਰਾਹ। ਭਾਈ ਰੇ ਇਉ ਸਿਰ ਜਾਣਹੁ ਕਾਲ, ਜਿਉ ਮੱਛੀ ਤਿਉ ਮਾਣਸਾ, ਪਵੈ ਅਚਿੰਤਾ ਜਾਲ। ਰਹਾਉ। ਸਭ ਜਗ ਬਾਧੋ ਕਾਲ ਕੋ, ਬਿਨ ਗੁਰ ਕਾਲ ਅਫਾਰ। ਸਚ ਰਤੇ ਸੇ ਉਬਰੇ, ਦੁਬਿਧਾ ਛੋਡ ਬਿਕਾਰ। ਹਉ ਤਿਨ ਕੈ ਬਲਿਹਾਰਣੈ, ਦਰ ਸੱਚੈ ਸਚਿਆਰ। ਸੀ ਚਾਨੇ ਜਿਉ ਪੰਖੀਆ, ਜਾਲੀ ਬਧਿਕ ਹਾਥ।
ਹਾਂ, ਸੀ ਚਾਨੇ ਠਮਕ ਲਾ ਕੇ, ਜਿਉ ਪੰਖੀਆ ਵਿਸ਼ਰਾਮ, ਜਾਲੀ ਬਾਧਿਕ ਹਾਥ। ਇਹਨੂੰ ਬਾਧਿਕ ਬੋਲਣਾ, ਬਾਧਿਕ ਨਹੀਂ ਬੋਲਣਾ, ਬਾਧਿਕ ਹਾਥ ਪੋਲੇ ਬੋਲਣਾ।
ਗੁਰ ਰਾਖੇ ਸੇ ਉਬਰੇ, ਹੋਰ ਫਾਥੇ ਚੋਗੈ ਸਾਥ। ਬਿਨ ਨਾਵੈ ਚੁਣ ਸੁੱਟੀਐ, ਕੋਇ ਨ ਸੰਗੀ ਸਾਥ। ਸੱਚੋ ਸੱਚਾ ਆਖੀਐ, ਸੱਚੇ ਸੱਚਾ ਥਾਨ। ਜਿਨੀ ਸੱਚਾ ਮੰਨਿਆ, ਤਿਨ ਮਨ ਸੱਚ ਧਿਆਨ। ਮਨ ਮੁਖ ਸੂਚੇ ਜਾਣੀਐ, ਗੁਰਮੁਖ ਜਿਨਾ ਗੁਮਾਨ।
ਜੀ ਮਨ, ਮੰਮਾ ਨੰਨੇ ਨੂੰ ਸਿਹਾਰੀ ਮਨ, ਇੱਥੇ ਠਮਕ ਲਾ ਕੇ ਮੁਖ ਸੂਚੇ ਜਾਣੀਐ, ਮਨ ਮੁਖ ਇਕੱਠਾ ਨਹੀਂ ਕਹਿਣਾ, ਮਨ ਤੇ ਠਮਕ ਲਾ ਕੇ ਮੁਖ ਸੂਚੇ ਜਾਣੀਐ, ਗੁਰਮੁਖ ਜਿਨ੍ਹਾਂ ਗਿਆਨ।
ਮਨ ਮੁਖ ਸੂਚੇ ਜਾਣੀਐ, ਗੁਰਮੁਖ ਜਿਨਾ ਗਿਆਨ। ਸਤਿਗੁਰ ਅੱਗੈ ਅਰਦਾਸ ਕਰ, ਸਾਜਨ ਦੇ ਮਿਲਾਇ। ਸਾਜਨ ਮਿਲਿਐ ਸੁਖ ਪਾਇਆ, ਜਮਦੂਤ ਮੁਏ ਬਿਖ ਖਾਇ। ਨਾਵੈ ਅੰਦਰ ਹਉ ਵਸਾਂ, ਨਾਉ ਵਸੈ ਮਨ ਆਇ। ਬਾਝ ਗੁਰੂ ਗੁਬਾਰ ਹੈ, ਬਿਨ ਸਬਦੈ ਬੂਝ ਨ ਪਾਇ। ਗੁਰਮਤਿ ਪਰਗਾਸ ਹੋਇ, ਸੱਚ ਰਹੈ ਲਿਵ ਲਾਇ। ਤਿੱਥੈ ਕਾਲ ਨ ਸੰਚਰੈ, ਜੋਤੀ ਜੋਤ ਸਮਾਇ। ਤੂੰ ਹੈ ਸਾਜਨ ਤੂੰ ਸੁਜਾਨ, ਤੂੰ ਆਪੇ ਮੇਲਣਹਾਰ। ਗੁਰ ਸਬਦੀ ਸਾਲਾਹੀਐ, ਅੰਤ ਨ ਪਾਰਾਵਾਰ।
ਤਿੱਥੈ ਕਾਲ ਨ ਅੱਪੜੈ, ਜਿਥੈ ਗੁਰ ਕਾ ਸਬਦ ਅਪਾਰ। ਹੁਕਮੀ ਸਭੇ ਊਪਜਹਿ, ਹੁਕਮੀ ਕਾਰ ਕਮਾਹਿ।
ਹਾਂ, ਹੁਕਮੀ ਸਭੇ ਊਪਜੈ, ਹੁਕਮੀ ਤੇ ਠਮਕ ਲਾਉਣਾ ਹੈ। ਸਭੇ ਊਪਜੈ ਵਿਸ਼ਰਾਮ, ਹੁਕਮੀ ਫਿਰ ਠਮਕ ਲਾ ਕੇ ਕਾਰ ਕਮਾਹਿ।
ਹੁਕਮੀ ਕਾਲੈ ਵਸ ਹੈ, ਹੁਕਮੀ ਸਾਚ ਸਮਾਹਿ। ਨਾਨਕ ਜੋ ਤਿਸ ਭਾਵੈ ਸੋ ਥੀਐ, ਇਨਾ ਜਨਤਾ ਵਸ ਕਿਛ ਨਾਹਿ।
ਸ੍ਰੀ ਰਾਗ ਮਹੱਲਾ ਪਹਿਲਾ। ਮਨ ਜੂਠੈ ਤਨ ਜੂਠ ਹੈ, ਜਿਹਵਾ ਜੂਠੀ ਹੋਇ। ਮੁਖ ਝੂਠੈ ਝੂਠ ਬੋਲਣਾ, ਕਿਉ ਕਰ ਸੂਚਾ ਹੋਇ। ਬਿਨ ਅਬ ਸਬਦ ਨ ਮਾਂਜੀਐ, ਸਾਚੇ ਤੇ ਸੱਚ ਹੋਇ। ਮੁੰਦੇ ਗੁਣਹੀਣੀ ਸੁਖ ਕੇਹ, ਪਿਰ ਰਲੀਆ ਰਸ ਮਾਣਸੀ, ਸਾਚ ਸ਼ਬਦ ਸੁਖ ਨੇਹ। ਰਹਾਉ। ਪਿਰ ਪਰਦੇਸੀ ਜੇ ਥੀਐ, ਧਨ ਵਾਢੀ ਝੂਰੇ। ਜਿਉ ਜਲ ਥੋੜੈ ਮਛੁਲੀ, ਕਰਨ ਪਲਾਵ ਕਰੇ। ਪਿਰ ਭਾਵੈ ਸੁਖ ਪਾਈਐ, ਜਾ ਆਪੇ ਨਦਰ ਕਰੇ। ਪਿਰ ਸਾਲਾਹੀ ਆਪਣਾ, ਸਖੀ ਸਹੇਲੀ ਨਾਲ। ਤਨ ਸੋਹੈ ਮਨ ਮੋਹਿਆ, ਰਤੀ ਰੰਗ ਨਿਹਾਲ। ਸਬਦ ਸਵਾਰੀ ਸੋਹਣੀ, ਪਿਰ ਰਾਵੇ ਗੁਣ ਨਾਲ। ਕਾਮਣ ਕਾਮ ਨ ਆਵਈ, ਖੋਟੀ ਅਵਗਣਿਆਰ। ਨਾ ਸੁਖ ਪੇਈਐ ਸਾਹੁਰੈ, ਝੂਠ ਜਲੀ ਵੇਕਾਰ। ਆਵਣ ਵੰਞਣ ਡਾਖੜੋ, ਛੋਡੀ ਕੰਤ ਵਿਸਾਰ। ਪਿਰ ਕੀ ਨਾਰ ਸੁਹਾਵਣੀ, ਮੁੱਤੀ ਸੋ ਕਿਤ ਸਾਦ। ਪਿਰ ਕੈ ਕਾਮ ਨ ਆਵਈ, ਬੋਲੇ ਫਾਦਿਲ ਬਾਦ। ਦਰ ਘਰ ਢੋਈ ਨਾ ਲਹੈ, ਛੂਟੀ ਦੂਜੈ ਸਾਦ। ਪੰਡਿਤ ਵਾਚਹਿ ਪੋਥੀਆ, ਨਾ ਬੂਝਹਿ ਵੀਚਾਰ। ਅਨ ਕਉ ਮਤੀ ਦੇ ਚੱਲਹਿ, ਮਾਇਆ ਕਾ ਵਾਪਾਰ। ਕਥਨੀ ਝੂਠੀ ਜਗ ਭਵੈ, ਰਹਿਣੀ ਸ਼ਬਦ ਸੋ ਸਾਰ। ਕੇਤੇ ਪੰਡਿਤ ਜੋਤਕੀ, ਵੇਦਾ ਕਰਹਿ ਵੀਚਾਰ। ਵਾਦ ਵਿਰੋਧ ਸਲਾਹਣੇ, ਵਾਧੇ ਆਵਣ ਜਾਣ। ਬਿਨ ਗੁਰ ਕਰਮ ਨ ਛੁਟਸੀ, ਕਹਿ ਸੁਣ ਆਖ ਵਖਾਣ। ਸਭ ਗੁਣਵੰਤੀ ਆਖੀਅਹਿ, ਮੈਂ ਗੁਣ ਨਾਹੀ ਕੋਇ। ਹਰ ਵਰ ਨਾਰ ਸੁਹਾਵਣੀ, ਮੈਂ ਭਾਵੈ ਪ੍ਰਭ ਸੋਇ। ਨਾਨਕ ਸ਼ਬਦ ਮਿਲਾਵੜਾ, ਨਾ ਵੇਛੋੜਾ ਹੋਇ।
ਸ੍ਰੀ ਰਾਗ ਮਹੱਲਾ ਪਹਿਲਾ। ਜਪ ਤਪ ਸੰਜਮ ਸਾਧੀਐ, ਤੀਰਥ ਕੀਚੈ ਵਾਸ।
ਹਾਂ, ਜਪ ਤਪ ਸੰਜਮ ਸਾਧੀਐ, ਕੱਸ ਕੇ ਲਾਉਣਾ, ਤੀਰਥ ਕੀਚੈ ਵਾਸ।
ਪੁੰਨ ਦਾਨ ਚੰਗਿਆਈਆ, ਬਿਨ ਸਾਚੇ ਕਿਆ ਤਾਸ। ਜੇਹਾ ਰਾਧੇ ਤੇਹਾ ਲੁਣੈ, ਬਿਨ ਗੁਣ ਜਨਮ ਬਿਨਾਸ। ਮੁੰਧੇ ਗੁਣ ਦਾਸੀ ਸੁਖ ਹੋਇ, ਅਵਗੁਣ ਤਿਆਗ ਸਮਾਈਐ, ਗੁਰਮਤਿ ਪੂਰਾ ਸੋਇ। ਰਹਾਉ। ਬਿਨ ਰਾਸੀ ਬਾਪਾਰੀਆ, ਤੱਕੇ ਕੁੰਡਾ ਚਾਰ। ਮੂਲ ਨ ਬੁਝੈ ਆਪਣਾ, ਬਸਤ ਰਹੀ ਘਰ ਬਾਰ। ਬਿਨ ਬਖਰ ਦੁਖ ਅਗਲਾ, ਕੂੜ ਮੁਠੀ ਕੂੜਿਆਰ। ਲਾਹਾ ਅਹਿਨਸ ਨੌਤਣਾ, ਪਰਖੇ ਰਤਨ ਵਿਚਾਰ। ਬਸਤ ਲਹੈ ਘਰ ਆਪਣੈ, ਚੱਲੈ ਕਾਰਜ ਸਾਰ। ਵਣਜਾਰਿਆ ਸਿਉ ਬਣਜ ਕਰ, ਗੁਰਮੁਖ ਬ੍ਰਹਮ ਵਿਚਾਰ। ਸੰਤਾ ਸੰਗਤ ਪਾਈਐ, ਜੇ ਮੇਲੇ ਮੇਲਣਹਾਰ। ਮਿਲਿਆ ਹੋਇ ਨ ਵਿਛੁੜੈ, ਜਿਸ ਅੰਤਰ ਜੋਤ ਅਪਾਰ। ਸੱਚੈ ਆਸਣ ਸੱਚ ਰਹੈ, ਸੱਚੈ ਪ੍ਰੇਮ ਪਿਆਰ। ਜਿਨੀ ਆਪ ਪਛਾਣਿਆ, ਘਰ ਮਹਿ ਮਹਿਲ ਸੁਥਾਇ। ਸੱਚੇ ਸੇਤੀ ਰਤਿਆ, ਸੱਚੋ ਪੱਲੇ ਪਾਇ। ਤ੍ਰਿਭੁਵਨ ਸੋ ਪ੍ਰਭ ਜਾਣੀਐ, ਸਾਚੋ ਸਾਚੈ ਨਾਇ। ਸਾ ਧਨ ਖਰੀ ਸੁਹਾਵਣੀ, ਜਿਨ ਪਿਰ ਜਾਤਾ ਸੰਗ। ਮਹਿਲੀ ਮਹਿਲ ਬੁਲਾਈਐ, ਸੋ ਪਿਰ ਰਾਵੇ ਰੰਗ। ਸੱਚ ਸੁਹਾਗਣ ਸਾ ਭਲੀ, ਪਿਰ ਮੋਹੀ ਗੁਣ ਸੰਗ। ਭੂਲੀ ਭੂਲੀ ਥਲ ਚੜਾ, ਥਲ ਚੜ੍ਹ ਡੂਗਰ ਜਾਉ।
ਸਾਡਾ ਚੜਾ ਪਾਠ ਹੈ, ਇਹ ਕੱਸ ਕੇ ਬੋਲਣਾ।
ਬਨ ਮਹਿ ਭੂਲੀ ਜੇ ਫਿਰਾ, ਬਿਨ ਗੁਰ ਬੂਝ ਨ ਪਾਉ। ਨਾਵਹੁ ਭੂਲੀ ਜੇ ਫਿਰਾ, ਫਿਰ ਫਿਰ ਆਵਉ ਜਾਉ। ਪੁੱਛਹੁ ਜਾਇ ਪਧਾਊਆ, ਚੱਲੇ ਚਾਕਰ ਹੋਇ। ਰਾਜਨ ਜਾਣਹਿ ਆਪਣਾ, ਦਰ ਘਰ ਠਾਕ ਨ ਹੋਇ। ਨਾਨਕ ਏਕੋ ਰਵ ਰਹਿਆ, ਦੂਜਾ ਅਵਰ ਨ ਕੋਇ।
ਸ੍ਰੀ ਰਾਗ ਮਹੱਲਾ ਪਹਿਲਾ। ਗੁਰ ਤੇ ਨਿਰਮਲ ਜਾਣੀਐ, ਨਿਰਮਲ ਦੇਹਿ ਸਰੀਰ। ਨਿਰਮਲ ਸਾਚੋ ਮਨ ਵਸੈ, ਸੋ ਜਾਣੈ ਅਬ ਪੀਰ। ਸਹਜੈ ਤੇ ਸੁਖ ਅਗਲੋ, ਨਾ ਲਾਗੈ ਜਮ ਤੀਰ।
ਭਾਈ ਰੇ ਮੈਲ ਨਾਹੀ ਨਿਰਮਲ ਜਲ ਨਾਇ। ਨਿਰਮਲ ਸਾਚਾ ਏਕ ਤੂੰ, ਹੋਰ ਮੈਲ ਭਰੀ ਸਭ ਜਾਇ। ਰਹਾਉ। ਹਰਿ ਕਾ ਮੰਦਰ ਸੋਹਣਾ, ਕੀਆ ਕਰਣੈ ਹਾਰ। ਰਵ ਸਸ ਦੀਪ ਅਨੂਪ ਜੋਤ, ਤ੍ਰਿਭਵਨ ਜੋਤ ਅਪਾਰ। ਹਾਟ ਪਟਣ ਗੜ੍ਹ ਕੋਠੜੀ, ਸੱਚ ਸੌਦਾ ਵਾਪਾਰ। ਗਿਆਨ ਅੰਜਨ ਭੈ ਭੰਜਨਾ, ਦੇਖ ਨਿਰੰਜਨ ਭਾਇ। ਗੁਪਤ ਪ੍ਰਗਟ ਸਭ ਜਾਣੀਐ, ਜੇ ਮਨ ਰਾਖੈ ਠਾਇ। ਐਸਾ ਸਤਿਗੁਰ ਜੇ ਮਿਲੈ, ਤਾ ਸਹਿਜੇ ਲਏ ਮਿਲਾਇ। ਕਸ ਕਸਵੱਟੀ ਲਾਈਐ, ਪਰਖੇ ਹਿਤ ਚਿਤ ਲਾਇ। ਖੋਟੇ ਠੌਰ ਨ ਪਾਇਨੀ, ਖਰੇ ਖਜ਼ਾਨੈ ਪਾਇ। ਆਸ ਅੰਦੇਸਾ ਦੂਰ ਕਰ, ਇਉ ਮਲ ਜਾਇ ਸਮਾਇ। ਸੁਖ ਕਉ ਮੰਗੈ ਸਭ ਕੋ, ਦੁਖ ਨ ਮੰਗੈ ਕੋਇ। ਸੁਖੈ ਕਉ ਦੁਖ ਅਗਲਾ, ਮਨਮੁਖ ਬੂਝ ਨ ਹੋਇ। ਸੁਖ ਦੁਖ ਸਮ ਕਰ ਜਾਣੀਐ, ਸ਼ਬਦ ਭੇਦ ਸੁਖ ਹੋਇ। ਵੇਦ ਪੁਕਾਰੇ ਵਾਚੀਐ, ਬਾਣੀ ਬ੍ਰਹਮ ਬਿਆਸ। ਮੁਨਿ ਜਨ ਸੇਵਕ ਸਾਧਿਕਾ, ਨਾਮ ਰਤੇ ਗੁਣ ਤਾਸ। ਸਚ ਰਤੇ ਸੇ ਜਿਣ ਗਏ, ਹਉ ਸਦ ਬਲਿਹਾਰੈ ਜਾਸ। ਚਹੁ ਜੁਗ ਮੈਲੇ ਮਲ ਭਰੇ, ਜਿਨ ਮੁਖ ਨਾਮ ਨ ਹੋਇ। ਭਗਤੀ ਭਾਇ ਵਿਹੂਣਿਆ, ਮੋਹ ਕਾਲਾ ਪਤ ਖੋਇ। ਜਿਨੀ ਨਾਮ ਵਿਸਾਰਿਆ, ਅਵਗਣ ਮੁਠੀ ਰੋਇ। ਖੋਜਤ ਖੋਜਤ ਪਾਇਆ, ਡਰ ਕਰ ਮਿਲੈ ਮਿਲਾਇ। ਆਪ ਪਛਾਣੈ ਘਰ ਵਸੈ, ਹਉਮੈ ਤ੍ਰਿਸਨਾ ਜਾਇ। ਨਾਨਕ ਨਿਰਮਲ ਊਜਲੇ, ਜੋ ਰਾਤੇ ਹਰਿ ਨਾਇ।
ਸ੍ਰੀ ਰਾਗ ਮਹੱਲਾ ਪਹਿਲਾ। ਸੁਣ ਮਨ ਭੂਲੇ ਬਾਬਰੇ, ਗੁਰ ਕੀ ਚਰਣੀ ਲਾਗ। ਹਰਿ ਜਪ ਨਾਮ ਧਿਆਇ ਤੂੰ, ਜਮ ਡਰਪੈ ਦੁਖ ਭਾਗ। ਦੂਖ ਘਣੋ ਦੁਹਾਗਣੀ, ਕਿਉ ਥਿਰ ਰਹੈ ਸੁਹਾਗ। ਭਾਈ ਰੇ ਅਵਰ ਨਾਹੀ ਮੈਂ ਥਾਉ, ਮੈਂ ਧਨ ਨਾਮ ਨਿਧਾਨ ਹੈ, ਗੁਰ ਦੀਆ ਬਲ ਜਾਉ। ਰਹਾਉ। ਗੁਰਮਤਿ ਪਤ ਸਾਬਾਸ ਤਿਸ, ਤਿਸ ਕੈ ਸੰਗ ਮਿਲਾਉ।
ਗੁਰਮਤਿ ਪਤ ਸਾਬਾਸ ਤਿਸ, ਇੱਥੇ ਵਿਸ਼ਰਾਮ, ਤਿਸ ਕੈ ਸੰਗ ਮਿਲਾਓ, ਦੂਜਾ ਤਿਸ ਅੱਗੇ ਲੈ ਕੇ ਜਾਣਾ।
ਤਿਸ ਬਿਨ ਘੜੀ ਨ ਜੀਵਉ, ਬਿਨ ਨਾਵੈ ਮਰ ਜਾਉ। ਮੈਂ ਅੰਧੁਲੇ ਨਾਮ ਨ ਵੀਸਰੈ, ਟੇਕ ਟਿਕੀ ਘਰ ਜਾਉ। ਗੁਰੂ ਜਿਨਾ ਕਾ ਅੰਧੁਲਾ, ਚੇਲੇ ਨਾਹੀ ਠਾਉ। ਬਿਨ ਸਤਿਗੁਰ ਨਾਉ ਨ ਪਾਈਐ, ਬਿਨ ਨਾਵੈ ਕਿਆ ਸੁਆਉ।
ਆਏ ਗਿਆ ਪਛੁਤਾਵਣਾ, ਜਿਉ ਸੁੰਜੈ ਘਰ ਕਾਉ। ਬਿਨ ਨਾਵੈ ਦੁਖ ਦੇਹੁਰੀ, ਜਿਉ ਕੱਲਰ ਕੀ ਭੀਤ। ਤਬ ਲਗ ਮਹਿਲ ਨ ਪਾਈਐ, ਜਬ ਲਗ ਸਾਚ ਨ ਚੀਤ। ਸ਼ਬਦ ਰਪੈ ਘਰ ਪਾਈਐ, ਨਿਰਬਾਣੀ ਪਦ ਨੀਤ। ਹਉ ਗੁਰ ਪੁਛਉ ਆਪਣੇ, ਗੁਰ ਪੁੱਛ ਕਾਰ ਕਮਾਉ। ਸ਼ਬਦ ਸਲਾਹੀ ਮਨ ਵਸੈ, ਹਉਮੈ ਦੁਖ ਜਲ ਜਾਉ। ਸਹਿਜੇ ਹੋਏ ਮਿਲਾਵੜਾ, ਸਾਚੇ ਸਾਚ ਮਿਲਾਉ। ਸ਼ਬਦ ਰਤੇ ਸੇ ਨਿਰਮਲੇ, ਤਜ ਕਾਮ ਕ੍ਰੋਧ ਅਹੰਕਾਰ। ਨਾਮ ਸਲਾਹਨ ਸਦ ਸਦਾ, ਹਰਿ ਰਖਹਿ ਉਰ ਧਾਰ। ਸੋ ਕਿਉ ਮਨਹੁ ਵਿਸਾਰੀਐ, ਸਭ ਜੀਆ ਕਾ ਆਧਾਰ। ਸ਼ਬਦ ਮਰੈ ਸੋ ਮਰ ਰਹੈ, ਫਿਰ ਮਰੈ ਨ ਦੂਜੀ ਵਾਰ।
ਹਾਂ, ਸ਼ਬਦ ਮਰੈ ਸੋ ਮਰ ਰਹੈ, ਇੱਥੇ ਵਿਸ਼ਰਾਮ, ਫਿਰ ਮਰੈ ਨਾ, ਇੱਥੇ ਠਮਕ ਲਾ ਕੇ ਫਿਰ ਕਹਿਣਾ ਦੂਜੀ ਵਾਰ।
ਸ਼ਬਦੈ ਹੀ ਤੇ ਪਾਈਐ, ਹਰਿ ਨਾਮੇ ਲੱਗੈ ਪਿਆਰ। ਬਿਨ ਸ਼ਬਦੈ ਜਗ ਭੂਲਾ ਫਿਰੈ, ਮਰ ਜਨਮੈ ਬਾਰੋ ਬਾਰ। ਸਭ ਸਾਲਾਹੈ ਆਪ ਕਉ, ਵੱਡਹੁ ਵਡੇਰੀ ਹੋਇ। ਗੁਰ ਬਿਨ ਆਪ ਨ ਚੀਨੀਐ, ਕਹੇ ਸੁਣੇ ਕਿਆ ਹੋਇ। ਨਾਨਕ ਸ਼ਬਦ ਪਛਾਣੀਐ, ਹਉਮੈ ਕਰੈ ਨ ਕੋਇ।
ਸ੍ਰੀ ਰਾਗ ਮਹੱਲਾ ਪਹਿਲਾ। ਬਿਨ ਪਿਰ ਧਨ ਸੀਗਾਰੀਐ, ਜੋਬਨ ਬਾਦ ਖੁਆਰ। ਨਾ ਮਾਣੇ ਸੁਖ ਸੇਜੜੀ, ਬਿਨ ਪਿਰ ਬਾਦ ਸੀਗਾਰ। ਦੂਖ ਘਣੋ ਦੁਹਾਗਣੀ, ਨਾ ਘਰ ਸੇਜ ਭਤਾਰ।
ਹਾਂ, ਨਾ ਘਰ ਸੇਜ ਭਤਾਰ, ਭਤਾਰ ਨਹੀਂ ਬੋਲਣਾ, ਤੱਤੇ ਨਾਲ ਹੀ ਬੋਲਣਾ, ਭੱਬੇ ਤੋਂ ਤੋੜ ਕੇ ਭਤਾਰ, ਇਸੇ ਤਰ੍ਹਾਂ ਹੀ ਉਚਾਰਨ ਕਰਨਾ।
ਮਨ ਰੇ RAM ਜਪਹੁ ਸੁਖ ਹੋਇ, ਬਿਨ ਗੁਰ ਪ੍ਰੇਮ ਨਾ ਪਾਈਐ, ਸ਼ਬਦ ਮਿਲੈ ਰੰਗ ਹੋਇ। ਰਹਾਉ। ਗੁਰ ਸੇਵਾ ਸੁਖ ਪਾਈਐ, ਹਰ ਵਰ ਸਹਿਜ ਸੀਗਾਰ। ਸੱਚ ਮਾਣੇ ਪਿਰ ਸੇਜੜੀ, ਗੂੜਾ ਹੇਤ ਪਿਆਰ। ਗੁਰਮੁਖ ਜਾਣ ਸਿਆਣੀਐ, ਗੁਰ ਮੇਲੀ ਗੁਣ ਚਾਰ। ਸੱਚ ਮਿਲਹੁ ਵਰ ਕਾਮਣੀ, ਪਿਰ ਮੋਹੀ ਰੰਗ ਲਾਇ। ਮਨ ਤਨ ਸਾਚ ਵਿਗਸਿਆ, ਕੀਮਤ ਕਹਿਣ ਨਾ ਜਾਇ।
ਹਾਂ, ਜਿਹੜਾ ਵਿਗਸਿਆ ਪਾਠ ਹੈ, ਇਹ ਵਿਗਸਿਆ ਦਾ ਵੀ ਉਚਾਰਨ ਕੀਤਾ ਜਾਂਦਾ ਹੈ ਤੇ ਵਗਸਿਆ ਵੀ ਵਿਗਸਿਆ। ਜਿਵੇਂ ਕਿ ਅਚਰਜ, ਆੜਾ ਚੱਚਾ ਰਾਰਾ ਜੱਜਾ ਅਚ ਤੋਂ ਤੋੜ ਕੇ ਅਚਰਜ ਹੋ ਜਾਂਦਾ ਤੇ ਅਚਰਜ ਵੀ ਹੋ ਜਾਂਦਾ। ਇਹਦਾ ਅਰਥ ਨਹੀਂ ਬਦਲਦਾ, ਭਾਵੇਂ ਵਿਗਸਿਆ ਕਹਿ ਦਿਓ ਭਾਵੇਂ ਵਿਗਸਿਆ ਕਹਿ ਦਿਓ, ਅਰਥ ਇੱਕੋ ਹੀ ਰਹਿਣਾ, ਜਿਵੇਂ ਅਚਰਜ ਤੇ ਅਚਰਜ ਦਾ ਹੁੰਦਾ। ਹਾਂਜੀ।
ਹਰ ਵਰ ਘਰ ਸੁਹਾਗਣੀ, ਨਿਰਮਲ ਸਾਚੈ ਨਾਇ। ਮਨ ਮਹਿ ਮਲੂਆ ਜੇ ਮਰੈ, ਤਾ ਪਿਰ ਰਾਵੈ ਨਾਰ। ਇਕਤ ਤਾਗੈ ਰਲ ਮਿਲੈ, ਗਲ ਮੋਤੀਅਨ ਕਾ ਹਾਰ। ਸੰਤ ਸਭਾ ਸੁਖ ਊਪਜੈ, ਗੁਰਮੁਖ ਨਾਮ ਆਧਾਰ। ਖਿਨ ਮਹਿ ਉਪਜੈ ਖਿਨ ਖਪੈ, ਖਿਨ ਆਵੈ ਖਿਨ ਜਾਇ। ਸ਼ਬਦ ਪਛਾਣੈ ਰਵ ਰਹੈ, ਨਾ ਤਿਸ ਕਾਲ ਸੰਤਾਇ। ਸਾਹਿਬ ਅਤੁੱਲ ਨਾ ਤੋਲੀਐ, ਕਥਨ ਨਾ ਪਾਇਆ ਜਾਇ। ਵਾਪਾਰੀ ਵਣਜਾਰਿਆ, ਆਏ ਵਜਹੁ ਲਿਖਾਇ। ਕਾਰ ਕਮਾਵਹਿ ਸੱਚ ਕੀ, ਲਾਹਾ ਮਿਲੈ ਰਜਾਇ। ਪੂੰਜੀ ਸਾਚੀ ਗੁਰ ਮਿਲੈ, ਨਾ ਤਿਸ ਤਿਲ ਨਾ ਤਮਾਇ। ਗੁਰਮੁਖ ਤੋਲ ਤੁਲਾਇਸੀ, ਸੱਚ ਤਰਾਜੀ ਤੋਲ। ਆਸਾ ਮਨਸਾ ਮੋਹਣੀ, ਗੁਰ ਠਾਕੀ ਸੱਚ ਬੋਲ। ਆਪ ਤੁਲਾਏ ਤੋਲਸੀ, ਪੂਰੇ ਪੂਰਾ ਤੋਲ। ਕਥਨੈ ਕਹਿਣ ਨਾ ਛੁਟੀਐ, ਨਾ ਪੜ ਪੁਸਤਕ ਭਾਰ।
ਆੜਾ ਨਾ ਪੜ ਪੁਸਤਕ ਪਰ ਪੜ ਕੱਸ ਕੇ ਬੋਲਣਾ।
ਕਾਇਆ ਸੋਚ ਨਾ ਪਾਈਐ, ਬਿਨ ਹਰ ਭਗਤ ਪਿਆਰ। ਨਾਨਕ ਨਾਮ ਨਾ ਵੀਸਰੈ, ਮੇਲੇ ਗੁਰ ਕਰਤਾਰ। ਕਥਨੈ ਕਹਿਣ ਨਾ ਛੁਟੀਐ, ਨਾ ਪੜ ਪੁਸਤਕ ਭਾਰ।
ਕਾਇਆ ਸੋਚ ਨ ਪਾਈਐ, ਬਿਨ ਹਰ ਭਗਤ ਪਿਆਰ। ਨਾਨਕ ਨਾਮ ਨ ਵੀਸਰੈ, ਮੇਲੇ ਗੁਰ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।